ਤੇ ਲੋਕਾਂ ਨੂੰ ਅਪੀਲ ਇਹੀ ਹੈ ਵੀ ਇੱਥੇ ਜਿਹੜਾ ਵੀ ਸਮਾਨ ਤੁਸੀਂ ਲੈ ਕੇ ਆਓ ਕਾਵਾਂ ਵਾਲੇ ਪੱਤਣ ਕੋਲੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ, ਤਾਂ ਇੱਥੇ ਇਹ ਨਹੀਂ ਵੀ ਆਪਾਂ ਇੱਥੇ ਲਾਹ ਕੇ ਢੇਰੀ ਕਰਕੇ ਤੁਰ ਜਾਈਏ ਤੇ ਇੱਧਰ ਨੂੰ ਜਿਹੜੇ ਆਪ ਡੁੱਬੇ ਨਹੀਂ ਪਿੰਡ ਇਹ ਲੈ ਜਾਣ ਤੇ ਆਹ ਰਹਿ ਜਾਣ।
ਹਾਂ, ਇਹੀ ਗੱਲ ਹੈ, ਬਿਲਕੁਲ ਸਹੀ ਹੈ ਜੀ।
ਠੀਕ ਹੈ ਨਾ? ਆਮ ਤੌਰ ਤੇ ਕੀ ਹੁੰਦਾ, ਇੱਥੇ ਲੋਕ ਲਾਉਂਦੇ ਆ ਰਾਸ਼ਨ ਜਾਂ ਕੋਈ ਵੀ ਸਮਾਨ ਤੇ ਜਿਹੜੇ ਇੱਧਰਲੇ ਲੋਕ ਚੱਕ ਚੱਕ ਤੁਰੀ ਜਾਂਦੇ ਆ, ਇਹ ਵਿਚਾਰਿਆਂ ਕੋਲ ਪਹੁੰਚਦੇ ਹੀ ਨਹੀਂ। ਕਿਸ਼ਤੀਆਂ ਦੀ ਲੋੜ ਆ। ਵੈਸੇ ਇੱਥੇ ਬੜੂ ਸਾਹਿਬ, ਗੁਰੂ ਘਰ ਕਲਗੀਧਰ ਸਾਹਿਬ, ਉਹ ਬੜੂ ਸਾਹਿਬ ਵਾਲੀ ਟੀਮ ਵੀ ਪਹੁੰਚੀ ਹੋਈ ਹੈ। ਇੱਥੇ ਸਾਡੇ ਮਿੱਤਰ ਨੇ ਮਨਜੋਤ ਸਿੰਘ ਗੜਦੀਵਾਲ ਤੋਂ, ਉਹਨਾਂ ਦੀ ਟੀਮ ਕਿਸ਼ਤੀਆਂ ਲੈ ਕੇ ਪਹੁੰਚੀ ਆ। ਜੇ ਕੋਈ ਹੋਰ ਵੀ ਕਿਸ਼ਤੀਆਂ ਲਿਆ ਸਕਦਾ, ਇੱਥੇ ਕਿਸ਼ਤੀਆਂ ਦੀ ਲੋੜ ਹੈ ਕਿ ਕਿਸ਼ਤੀਆਂ ਰਾਹੀਂ ਇੱਥੋਂ ਸਮਾਨ, ਚਾਹੇ ਰਾਸ਼ਨ ਜਾਣਾ, ਚਾਹੇ ਪਸ਼ੂਆਂ ਲਈ ਕੋਈ ਤੂੜੀ ਜਾਣੀ, ਉਹ ਕਿਸ਼ਤੀਆਂ ਰਾਹੀਂ ਜਾਣੀ, ਇਸ ਚੀਜ਼ ਦੀ ਲੋੜ ਹੈ। ਤੇ ਹਾਲਾਤ ਬਹੁਤ ਮਾੜੇ ਆ। ਅਗਲੀ ਮੈਂ ਅਪੀਲ ਕਰਦਾ, ਹਾਲੇ ਫਿਲਹਾਲ ਰਾਸ਼ਨ ਬਹੁਤ ਹੈ, ਬਹੁਤ ਨੇੜਲੇ ਪਿੰਡ ਵੀ ਆ ਰਹੇ ਨੇ, ਦੂਰੋਂ ਤਾਂ ਆਉਣ ਦੀ ਲੋੜ ਨਹੀਂ। ਲੋੜ ਪੈਣੀ ਹੈ ਇਹਨਾਂ ਨੂੰ ਅੱਜ ਤੋਂ 20 ਦਿਨਾਂ ਬਾਅਦ, ਮਹੀਨੇ ਬਾਅਦ, ਜਦੋਂ ਪਾਣੀ ਲਹਿ ਗਿਆ, ਰੇਤੀ ਚੜ੍ਹ ਗਈ 4-4 ਫੁੱਟ ਬਾਣਾਂ ਦੇ ਵਿੱਚ, ਉਹ ਕਿਵੇਂ ਚੱਕੀ ਜਾਊ? ਉਹਦੀ ਲੋੜ ਆ ਟਰੈਕਟਰਾਂ ਦੀ, ਤੇਲ ਦੀ, ਉਦੋਂ ਲੋੜ ਆ। ਘਰ ਢਹਿ ਗਏ, ਪਸ਼ੂ ਮਰ ਗਏ ਜਾਂ ਰੁੜ ਗਏ, ਉਦੋਂ ਲੋੜ ਹੈ ਇਹਨਾਂ ਲੋਕਾਂ ਦੀ ਬਾਂਹ ਫੜਨ ਦੀ। ਅੱਜ ਆਪਾਂ ਦੇਖੋ ਦੇਖ ਰੀਸੋ ਰੀਸ ਤੁਰੇ ਆਉਂਦੇ ਆ ਵੀ ਉਹ ਗਿਆ ਪਿੰਡ ਚੋਂ ਰਾਸ਼ਨ ਇਕੱਠਾ ਕਰ ਲਿਆ, ਆਪਾਂ ਵੀ ਚੱਲ ਗਏ। ਐ ਨਾ ਕਰੋ, ਰੁਕ ਜਾਓ, ਪੈਸੇ ਇਕੱਠੇ ਕਰ ਲਓ, ਰਾਸ਼ਨ ਇਕੱਠਾ ਕਰ ਲਓ। ਜਿਹੜਾ ਵੀ ਸਮਾਨ ਇਹਨਾਂ ਲੋਕਾਂ ਨੂੰ ਅੱਜ ਤੋਂ 20-25 ਦਿਨਾਂ ਬਾਅਦ, ਮਹੀਨੇ ਬਾਅਦ ਲੋੜ ਪੈਣੀ ਹੈ। ਉਹ ਸਰਕਾਰਾਂ ਦੇ ਹਾਲਾਤ ਦਾ ਪਤਾ ਹੀ ਉਹਨਾਂ ਨੇ ਕਿਸੇ ਨੂੰ 500 ਰੁਪਈਆ ਮੁਆਵਜ਼ਾ ਦੇਣਗੇ, ਕਿਸੇ ਨੂੰ 5000 ਦੇਣਗੇ, ਇਦੋਂ ਬਾਅਦ ਤਾਂ ਦੇਣਾ ਨਹੀਂ। ਹਾਲਾਂਕਿ ਜੇ ਆਪਾਂ ਘੱਟੋ ਘੱਟ ਮੰਨ ਕੇ ਚੱਲ ਗਏ ਵੀ ਇੱਕ ਏਕੜ ਦੇ ਵਿੱਚੋਂ 40 ਤੋਂ 50 ਹਜ਼ਾਰ ਦੀ ਫਸਲ ਤਾਂ ਰੁੜੀ ਹੈ, ਉਦੋਂ ਸਹਾਰਾ ਲੱਗਣਾ ਚਾਹੀਦਾ। ਅਗਲੀ ਮੈਂ ਜਿਹੜੀ ਗੱਲ ਕਰਦਾ, ਇੱਥੇ ਮੈਂ ਇੱਕ ਹੋਰ ਕੰਮ ਦੇਖਿਆ, ਸਮਾਨ ਕਿਸੇ ਦਾ, ਰਾਸ਼ਨ ਕਿਸੇ ਦਾ, ਤੂੜੀ ਕਿਸੇ ਦੀ ਹੈ, ਫੋਟੋ ਮੇਰੇ ਵਰਗਾ ਪਾ ਕੇ ਖੜ ਕੇ ਪਾ ਦਿੰਦਾ ਵੀ ਆਹ ਜੀ ਮੈਂ ਰਾਸ਼ਨ ਲੈ ਕੇ ਪਹੁੰਚਿਆ ਜੀ, ਫਲਾਨੇ ਥਾਂ ਬਹੁਤ ਹੜ੍ਹ ਆ ਗਏ ਜੀ, ਲੋਕ ਮਰ ਕੇ ਡੁੱਬ ਗਏ ਜੀ, ਭੇਜੋ ਮੈਨੂੰ ਫੰਡ। ਦੁੱਕੀ ਨਾ ਕਿਸੇ ਨੂੰ ਦਿਓ। ਜਿਹਨੇ ਸੇਵਾ ਕਰਨੀ ਆ, ਆਪਦੇ ਪਿੰਡ ਦੇ ਬੰਦਿਆਂ ਦੀ ਡਿਊਟੀ ਲਾਓ, ਚਾਹੇ ਕੋਈ ਬਾਹਰ ਬੈਠੇ ਆਪਦੇ ਪਿੰਡ ਦਿਆਂ ਨੂੰ ਕਹੋ। ਇੱਧਰ ਵੀ ਆਪਣੇ ਜ਼ਿੰਮੇਵਾਰ ਬੰਦੇ ਡਿਊਟੀ ਲਾ ਕੇ ਕੱਲੇ ਕੱਲੇ ਘਰਾਂ 'ਚ ਜਾ ਕੇ, ਪਿੰਡਾਂ 'ਚ ਜਾ ਕੇ ਪੜਤਾਲ ਕਰਕੇ, ਜਾਂਚ ਕਰਕੇ ਫੇਰ ਪਹੁੰਚਾਓ। ਤੁਹਾਡੇ ਸੇਵਾ ਦਾ ਤਾਂ ਫਾਇਦਾ ਜੇ ਲੋੜਵੰਦ ਤੱਕ ਪਹੁੰਚੇ।
ਮੈਨੂੰ ਵੀ ਬਹੁਤ ਸਾਰੇ NRI ਤੋਂ ਵੀ ਲੋਕ ਅਪਰੋਚ ਕਰਦੇ ਹੋਣਗੇ, ਫੋਨ ਆਏ ਕਿ ਮੈਂ ਵੀ ਇਹੀ ਮੈਸੇਜ ਦਿੱਤਾ ਕਿ ਕੁਝ ਦਿਨ ਤੁਸੀਂ ਰੁਕੋ ਫਿਲਹਾਲ, ਬਾਅਦ ਚੋਂ ਜ਼ਰੂਰਤ ਆ। ਔਰ ਜਿਹੜੀ ਸੇਵਾ ਨੂੰ ਲੈ ਕੇ ਲੋਕਾਂ 'ਚ ਵੀ ਸ਼ੰਕੇ ਆ ਕਿ ਸੇਫ ਹੱਥਾਂ 'ਚ ਜਾਵੇ, ਸੁਰੱਖਿਅਤ ਹੱਥਾਂ 'ਚ, ਜਿੱਥੇ ਅਸੀਂ ਲਾਉਣਾ ਚਾਹੁੰਦੇ ਆ ਉੱਥੇ ਲੱਗ ਜੇ।
ਦੇਖੋ, ਮੈਂ ਤੁਹਾਨੂੰ ਸਾਰੇ ਨਹੀਂ ਕਹਿੰਦਾ, ਪੰਜੇ ਉਂਗਲਾਂ ਇੱਕੋ ਜਿਹੀਆਂ, ਪਰ ਜਿਹੜੀਆਂ ਆਹ NGO ਵਗੈਰਾ ਵਾਲਾ ਸਿਸਟਮ ਆ ਨਾ, ਠੱਗੀ ਸਿਸਟਮ ਆ, ਠੀਕ ਆ ਨਾ, ਇਹ ਸਾਰਾ ਇੱਕ ਦਿਖਾਵਾ ਜ਼ਿਆਦੇ ਆ। ਹੁਣ ਲੋਕ ਭਾਵੁਕ ਹੋਏ ਹੁੰਦੇ ਆ, ਲੋਕ ਦੇਖੋ ਦੇਖ ਵੀ ਯਾਰ ਲੋਕ ਮਰ ਗਏ, ਆਪਾਂ ਪੈਸੇ ਭੇਜ ਦਈਏ। ਤੁਹਾਡਾ ਪੈਸਾ ਸਹੀ ਥਾਂ ਲੱਗੇ ਹੀ ਨਾ, ਉਸ ਲੋੜਵੰਦ ਤੱਕ, ਵਿਚਾਰੇ ਗਰੀਬ ਤੱਕ ਪਹੁੰਚੇ ਹੀ ਨਾ, ਤੁਹਾਡੀ ਸੇਵਾ ਵੀ ਨਿਹਫਲ ਆ।
ਤਾਂ ਇਸ ਕਰਕੇ ਆਪ ਜਾ ਕੇ ਪੜਤਾਲ ਕਰਕੇ ਆਪ ਦੇ ਪਿੰਡ ਦੇ ਬੰਦਿਆਂ ਨੂੰ ਭੇਜੋ, ਫਿਰ ਜਾ ਕੇ ਉਹਨਾਂ ਲੋਕਾਂ ਦੀ ਮਦਦ ਕਰੋ। ਐਂ ਕੋਈ ਫਾਇਦਾ ਨਹੀਂ ਫਲਾਨੀ ਐਨਜੀਓ ਨੂੰ ਇੰਨੇ 10-20 ਲੱਖ ਇਕੱਠਾ ਕਰਕੇ ਦੇਤਾ, ਫਲਾਨੀ ਐਨਜੀਓ ਨੂੰ 50 ਲੱਖ ਇਕੱਠਾ, ਇਹ ਐਨਜੀਓ ਨੇ ਡੱਕਾ ਨਹੀਂ ਦੇਣਾ ਇੱਥੇ, ਠੀਕ ਹੈ। ਜੇ 20 ਲੱਖ ਇਕੱਠਾ ਕਰ ਲਿਆ ਤੇ 5 ਹੀ ਦੇਣਗੇ, 15 ਜੇਬਾਂ 'ਚ ਪਾ ਜਾਣਗੇ। ਆਪ ਪਹੁੰਚਾਓ ਜੇ ਕਿਸੇ ਨੂੰ ਪਹੁੰਚਾਉਣਾ।
ਪਰ ਮਤਲਬ ਭਰੋਸੇਯੋਗ ਸੰਸਥਾਵਾਂ ਜ਼ਰੂਰ ਜਿਹੜੀਆਂ ਹੈਗੀਆਂ ਨੇ, ਜਿਨ੍ਹਾਂ ਨੇ ਭਰੋਸਾ ਥੋੜੀਆਂ ਨੇ।
ਭਰੋਸੇਯੋਗ ਸੰਸਥਾਵਾਂ ਬਹੁਤ ਥੋੜੀਆਂ, ਉਹ ਬਹੁਤ ਥੋੜੀਆਂ ਨੇ। ਵੱਡੇ ਹੁਣ ਐ ਨਹੀਂ ਪਤਾ, ਬਹੁਤ ਮੇਰੇ ਵਰਗੇ ਨਵੇਂ ਖਾਤੇ ਖੋਲ ਕੇ ਖੜ ਜਾਣ, ਐਨਜੀਓ ਬਣਾਏ ਖੜ ਜਾਣ, ਅਸੀਂ ਸੇਵਾ ਕਰ ਰਹੇ ਹਾਂ ਜੀ, ਉਹਨਾਂ ਤੋਂ ਬਚਿਓ।
ਬਈ ਇੱਕ ਗੱਲ ਹੈ, ਚਲੋ ਤੁਸੀਂ ਵੀ ਜਾਣਾ ਹੋਊਗਾ ਹੁਣ, ਬਠਿੰਡੇ ਪਹੁੰਚਣਾ ਮੈਨੂੰ ਲੱਗਦਾ,
ਹਾਂ ਨਹੀਂ, ਮੈਂ ਕਹਾਂ ਗੁਲਾਬੇ ਵਾਲਾ ਕਿਹੜਾ ਉਧਰ ਜਾਣਾ, ਅਗਲੇ ਪਾਸੇ ਜਾਣਾ।
ਗੁਲਾਬਾ ਭੈਣੀ। ਅੱਛਾ, ਇਹਦੇ ਚ ਤੁਹਾਨੂੰ ਕੇਂਦਰ ਦਾ ਕਿਵੇਂ ਲੱਗਦਾ? ਪੰਜਾਬ ਸਰਕਾਰ ਚਲੋ ਠੀਕ ਹੈ, ਆਪਣੇ ਉਹਨਾਂ ਦੇ ਐਮਐਲਏ ਆਉਂਦੇ ਨੇ, ਮੰਤਰੀ ਆਉਂਦੇ ਨੇ ਜਾਂ ਕੁਝ ਵੀ ਹੈ, ਕੇਂਦਰ ਸਰਕਾਰ ਜੀਐਸਟੀ ਲੈਂਦੀ ਹੈ ਕਰੋੜਾਂ ਹਜ਼ਾਰਾਂ ਦਾ।
ਦੇਖੋ, ਜੀਐਸਟੀ ਦਾ ਵੀ 60,000 ਕਰੋੜ ਜਿਹੜਾ ਖੜਾ ਹੈ, ਉਹ ਸਰਕਾਰ ਮੰਗ ਰਹੀ ਹੈ। ਬਾਈ ਦਾ ਪੰਗੇ ਜੀਐਸਟੀ ਵਾਲਾ ਕਿਉਂ ਪਾਇਆ, ਸੈਂਟਰ ਨੂੰ ਕਿਉਂ ਹਵਾਲੇ ਕੀਤਾ ਇਹ? ਅੱਜ ਪ੍ਰਧਾਨ ਮੰਤਰੀ ਟਵੀਟ ਕਰਦਾ ਹੈ, ਬਿਆਨ ਦਿੰਦਾ ਅਫਗਾਨਿਸਤਾਨ ਦੇ ਹੜ੍ਹ ਆਪਣੇ ਭੁਚਾਲ ਤੇ ਕਿ ਅਫਗਾਨਿਸਤਾਨ 'ਚ ਭੁਚਾਲ ਆਏਗਾ, ਲੋਕ ਡੁੱਬ ਗਏ, ਆਪਾਂ ਅਸੀਂ ਤੁਹਾਡੇ ਨਾਲ ਸਮਾਨ ਵੀ ਭੇਜਾਂਗੇ।
ਬਿਲਕੁਲ।
ਜੋ ਗ੍ਰਹਿ ਮੰਤਰੀ ਬਿਲਕੁਲ ਕਸ਼ਮੀਰ, ਜੰਮੂ ਕਸ਼ਮੀਰ ਤੋਂ ਆ ਕੇ ਮੁੜ ਜਾਂਦਾ, ਪਠਾਨਕੋਟ ਤੋਂ 10 ਕਿਲੋਮੀਟਰ ਪਰੇ, ਪੰਜਾਬ ਤੋਂ 10 ਕਿਲੋਮੀਟਰ ਪਰੇ ਹੱਥ ਤੋਂ ਮੁੜ ਜਾਂਦਾ। ਕੋਈ ਪੰਜਾਬ ਆਉਣਾ ਬਹੁਤ ਦੂਰ ਦੀ ਗੱਲ ਹੈ, ਉਹਨਾਂ ਲਈ ਬਿਆਨ ਤੱਕ ਨਹੀਂ ਆਇਆ ਵੀ ਅਸੀਂ ਇਹਨੂੰ ਕੌਮੀ ਆਫਤ ਐਲਾਨ ਰਹੇ ਹਾਂ। ਹੜ੍ਹ ਆਏ ਸੀਗੇ ਉੱਤਰਾਖੰਡ ਦੇ ਵਿੱਚ, ਕੌਮੀ ਆਫਤ ਐਲਾਨੇ ਗਏ ਤੇ ਉੱਤਰਾਖੰਡ ਦੇ ਲੋਕਾਂ ਦੀ ਮਦਦ ਕੀਤੀ ਗਈ, ਸੈਂਟਰ ਨੇ ਬਹੁਤ ਪੈਸਾ ਦਿੱਤਾ, ਲੋਕਾਂ ਨੂੰ ਪੈਰਾਂ ਤੇ ਖੜੇ ਕੀਤਾ। ਸਿਰਫ ਪੰਜਾਬ ਨਾਲ ਹੀ ਵਿਤਕਰਾ ਕਿਉਂ?
ਹਾਂ, ਦਿੱਲੀ ਦੇ ਕੁਝ ਪੱਤਰਕਾਰ ਵੀ ਨਹੀਂ ਬੋਲੇ ਨਾ ਕੇਂਦਰ ਸਰਕਾਰ ਬੋਲੀ ਹੈ, ਕਿਉਂ ਹੈ?
ਮੈਂ ਕਹਿੰਦਾ ਕੋਈ ਮੀਡੀਆ ਤੇ ਕੋਈ ਚਰਚਾ ਨਹੀਂ, ਕੋਈ ਡਿਬੇਟ ਨਹੀਂ, ਕੋਈ ਮਸਲਾ ਨਹੀਂ ਹੈਗਾ ਵੀ ਯਾਰ ਪੰਜਾਬ ਡੁੱਬ ਗਿਆ, ਹੜ੍ਹਾਂ 'ਚ ਮਰ ਗਿਆ, ਇੰਨਾ ਅਰਬਾਂ ਖਰਬਾਂ ਦਾ ਨੁਕਸਾਨ ਹੋ ਗਿਆ। ਇਹ ਸੋਚਣ ਦੀ ਲੋੜ ਆ। ਇਦੋਂ ਵੀ ਜਿਹੜੀ ਅਗਲੀ ਗੱਲ ਹੈ।